ਅੱਜ ਅਸੀਂ ਖੜੇ ਹਾਂ ਜਲੰਧਰ ਜ਼ਿਲ੍ਹੇ ਦੇ ਭੋਗਪੁਰ ਦੇ ਪਿੰਡ ਮਮੰਤਪੁਰ ਦੇ ਵਿੱਚ, ਜਿੱਥੇ ਕਿ ਇੱਕ ਕਿਸਾਨ ਵੀਰ ਵੱਲੋਂ ਜਿਹੜਾ ਹੈਗਾ ਆ ਆਪਣਾ ਧੰਦਾ ਜਿਹੜਾ ਆ ਵੇਲਣਾ, ਵੇਲਣੇ ਤੋਂ ਗੁੜ ਆ ਜਿਹੜਾ
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ ਦੋ ਸੌ ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ ਦਸ ਹਜ਼ਾਰ ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ ਵੀਹ ਹਜ਼ਾਰ ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਸ਼ੁੱਧ ਗੁੜ ਤਿਆਰ ਕਰਕੇ ਜਿਹੜਾ ਆ ਲੋਕਾਂ ਨੂੰ ਜਿਹੜਾ ਆ ਦਿੱਤਾ ਜਾ ਰਿਹਾ। ਤੇ ਉਸ ਵੀਰ ਦੇ ਕੋਲੋਂ ਆਪਾਂ ਜਾਣਦੇ ਹਾਂ ਕਿ ਇਹ ਜਿਹੜਾ ਗੁੜ ਹੈਗਾ ਆ ਤਿਆਰ ਕਰ ਰਹੇ ਆ ਤੇ ਇਸ ਗੁੜ ਦਾ ਜਿਹੜਾ ਆ ਕੀ ਕੀ ਲੋਕਾਂ ਨੂੰ ਫਾਇਦਾ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਜੀ, ਚੜ੍ਹਦੀ ਕਲਾ ਜੀ?
ਹਾਂਜੀ, ਠੀਕ ਹੈ ਜੀ। ਵੀਰ ਜੀ, ਜਿਸ ਤਰ੍ਹਾਂ ਤੁਸੀਂ ਗੁੜ ਜਿਹੜਾ ਤਿਆਰ ਕਰ ਰਹੇ ਹੋ, ਤੁਸੀਂ ਧੰਦਾ ਇਹ ਅਪਣਾਇਆ ਹੈ, ਇਹ ਧੰਦੇ ਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਦੇਖੋ ਜੀ, ਅਸੀਂ ਪਿਛਲੇ ਸਾਲ ਪਲਾਂਟ ਲਾਇਆ ਸੀਗਾ ਜੀ, ਅਤੇ ਅਸੀਂ ਪਿਛਲੇ ਸਾਲ ਸਾਡਾ ਬਹੁਤ ਛੋਟਾ ਜਿਹਾ ਪਲਾਂਟ ਸੀਗਾ। ਇਸ ਸਾਲ ਅਸੀਂ ਪਲਾਂਟ ਥੋੜ੍ਹਾ ਵੱਡਾ ਕੀਤਾ ਜੀ, ਜਿਹੜੇ ਕੜਾਹੇ ਆ ਉਹ ਤਿੰਨ ਲਾਏ ਆ ਜੀ। ਅਤੇ ਪਿਛਲੇ ਸਾਲ ਸਾਡਾ ਕੋਈ ਕੁਆਂਟਲ ਕ ਡੇਢ ਕੁਆਂਟਲ ਦੇ ਕਰੀਬ ਗੁੜ ਬਣਦਾ ਸੀਗਾ ਜੀ, ਜਿਹੜਾ ਕਿ ਸਾਡੇ ਗੁੜ ਦੀ ਪੂਰਤੀ ਨਹੀਂ ਸੀ ਹੋ ਰਹੀ। ਅਸੀਂ ਇਸ ਸਾਲ ਗੁੜ ਦਾ ਜਿਹੜਾ ਪਲਾਂਟ ਆ ਉਹ ਵੱਡਾ ਕੀਤਾ। ਇਸ ਸਾਲ ਸਾਡਾ ਤਕਰੀਬਨ ਚਾਰ ਕੁਆਂਟਲ ਦੇ ਕਰੀਬ ਗੁੜ ਬਣਦਾ ਜੀ, ਜਿਹੜਾ ਅਸੀਂ ਹਰ ਰੋਜ਼ ਗੁੜ ਵੇਲਣਾ ਚਲਾਉਂਦੇ ਹਾਂ ਜੀ। ਹਰ ਰੋਜ਼ ਗੁੜ ਬਣਦਾ ਸਾਡਾ, ਗੁੜ, ਸ਼ੱਕਰ, ਡਰਾਈ ਫਰੂਟ ਵਾਲਾ ਗੁੜ ਜਿਹੜਾ ਬਣਦਾ ਆ, ਨਾਲ ਦੀ ਨਾਲ ਬਣਦਾ ਆ, ਨਾਲ ਦੀ ਨਾਲ ਸੇਲ ਹੁੰਦਾ ਆ ਜੀ। ਅਸੀਂ ਦੋ ਦਿਨ ਵੇਲਣਾ ਚਲਾਉਂਦੇ ਹਾਂ ਜੀ, ਦੋ ਦਿਨ ਅਸੀਂ ਗੰਨਾ ਛਿੱਲਦੇ ਹਾਂ, ਆਪ ਗੰਨਾ ਛਿੱਲ ਕੇ ਆਪ ਗੁੜ ਤਿਆਰ ਕਰਦੇ ਹਾਂ ਜੀ।
ਜਿਸ ਤਰ੍ਹਾਂ ਤੁਸੀਂ ਇਹ ਗੰਨਾ ਲਾਇਆ ਹੈਗਾ, ਆਪਾਂ ਗੰਨਾ ਮਿੱਲਾਂ ਤੇ ਵੀ ਸੁੱਟ ਕੇ ਜਿਹੜਾ ਪੈਸਾ ਕਮਾ ਸਕਦੇ ਹਾਂ, ਇਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਦੇਖੋ ਜੀ, ਉਹਦੇ ਵਿੱਚ ਆਪਾਂ ਅੱਜ ਗੰਨਾ ਛਿਲਾਉਂਦੇ ਹਾਂ ਜੀ, ਪਹਿਲਾਂ ਤਾਂ ਉੱਥੋਂ ਪਰਚੀ ਆਉਂਦੀ ਆ ਜੀ, ਉਹ ਕਮਿਟਮੈਂਟ ਕਰਦੇ ਆ ਜੀ। ਜਿੱਦਾਂ ਸਾਡੀਆਂ ਦਸ ਗੰਨਿਆਂ ਦੀਆਂ ਟਰਾਲੀਆਂ ਆ, ਉਹਦੇ ਵਿੱਚ ਬੌਂਡ ਕੀਤੀਆਂ ਮਿੱਲ ਨੇ, ਅਤੇ ਉਸ ਤੋਂ ਬਾਅਦ ਜਿੱਦਾਂ ਉਹ ਪਰਚੀ ਜਿਹੜੀ ਆ ਮੰਨ ਲਓ ਇੱਕ ਦਸੰਬਰ 'ਚ ਭੇਜਤੀ, ਇੱਕ ਉਹਨਾਂ ਨੇ ਫਰਵਰੀ 'ਚ ਭੇਜਣੀ ਆ ਜੀ, ਅਗਲੀ ਪਰਚੀ ਉਹਨਾਂ ਨੇ ਮਾਰਚ 'ਚ ਭੇਜਣੀ ਆ, ਅਤੇ ਅਪ੍ਰੈਲ ਦੇ ਵਿੱਚ ਮਿੱਲ ਬੰਦ ਹੁੰਦੀ ਹੈ, ਅਤੇ ਉੱਧਰ ਨੂੰ ਦਸਾਂ ਪਰਚੀਆਂ ਦਾ ਥੱਬਾ ਘਰ ਸਿੱਟ ਦਿੰਦੇ ਆ। ਨਾ ਉਸ ਟਾਈਮ ਸਾਨੂੰ ਲੇਬਰ ਮਿਲਦੀ ਹੈ ਜੀ, ਨਾ ਉਸ ਟਾਈਮ ਸਾਡਾ ਗੰਨੇ ਦਾ ਭਾਰ ਰਹਿੰਦਾ ਹੈ ਜੀ, ਗੰਨੇ ਦਾ ਵੇਟ ਵੀ ਘੱਟ ਜਾਂਦਾ ਜੀ। ਅਤੇ ਫਿਰ ਸਾਨੂੰ ਬਾਹਰ ਤੀਹ ਤੀਹ ਚਾਲੀ ਚਾਲੀ ਕਿਲੋਮੀਟਰ 'ਤੇ ਮਿੱਲਾਂ ਦੇ ਉੱਤੇ ਗੰਨਾ ਸੁੱਟਣਾ ਪੈਂਦਾ। ਜਿਹੜੀ ਗੰਨੇ ਦੀ ਪੇਮੈਂਟ ਆ ਜੀ, ਉਹ ਤਕਰੀਬਨ ਤਕਰੀਬਨ ਸਾਨੂੰ ਫਿਰ ਡੇਢ ਮਹੀਨੇ ਦੋ ਮਹੀਨੇ ਲੇਟ ਮਿਲਦੀ ਹੈ ਜੀ। ਇਹ ਜੇ ਅਸੀਂ ਕਾਰੋਬਾਰ ਸ਼ੁਰੂ ਕੀਤਾ ਜੀ, ਇਹਦਾ ਇੱਦਾਂ ਹੈ ਜੀ, ਆਪਣਾ ਗੰਨਾ ਛਿੱਲਦੇ ਹਾਂ, ਆਪ ਕੱਢਦੇ ਹਾਂ ਜੀ, ਅਤੇ ਮਿਹਨਤ ਦਾ ਮੁੱਲ ਮੁੜਦਾ ਜੀ, ਵਧੀਆ ਮੁੱਲ ਮੁੜਦਾ।
ਤੇ ਜਿਸ ਤਰ੍ਹਾਂ ਅੱਜ ਕੱਲ੍ਹ ਗੰਨਾ ਜਿਹੜਾ ਗੁੜ ਹੈ, ਜਿਹੜਾ ਬਹੁਤ ਮਿਲਾਵਟੀ ਗੁੜ ਵੀ ਜਿਹੜਾ ਆਪਣਾ ਮਿਲਣਿਆਂ ਤੋਂ ਮਿਲਦਾ ਹੈਗਾ ਆ, ਔਰ ਤੁਹਾਡੇ ਗੁੜ ਦੇ ਵਿੱਚ ਕੀ ਫਰਕ ਹੈਗਾ ਜੀ?
ਦੇਖੋ ਜੀ, ਅਸੀਂ ਬਿਲਕੁਲ ਬਿਲਕੁਲ ਦੇਸੀ ਤਰੀਕੇ ਨਾਲ ਗੁੜ ਤਿਆਰ ਕਰਦੇ ਹਾਂ। ਅਸੀਂ ਭਿੰਡੀ ਦਾ ਨਿਖਾਰ ਦਿੰਦੇ ਹਾਂ ਜੀ, ਨਾਲ ਮਿੱਠਾ ਸੋਡਾ ਵਰਤਦੇ ਹਾਂ। ਉਸ ਤੋਂ ਬਾਅਦ ਜਦੋਂ ਪੱਤ ਬਾਹਰ ਨਿਕਲਣ ਨੂੰ ਤਿਆਰ ਹੁੰਦੀ ਹੈ ਜੀ, ਅਸੀਂ ਸਰ੍ਹੋਂ ਦਾ ਤੇਲ ਦੀ ਵਰਤੋਂ ਕਰਦੇ ਹਾਂ। ਅਸੀਂ ਕਿਸੇ ਤਰੀਕੇ ਦਾ ਕੋਈ ਕੈਮੀਕਲ, ਕੋਈ ਚੀਨੀ, ਕੋਈ ਦੂਜੀ ਤੀਜੀ ਚੀਜ਼ ਜਿਹੜੀ ਆ ਅਸੀਂ ਨਹੀਂ ਵਰਤਦੇ। ਬਿਲਕੁਲ ਦੇਸੀ ਤਰੀਕੇ ਨਾਲ ਗੁੜ ਬਣਾਉਂਦੇ ਹਾਂ ਜੀ।
ਜਿਸ ਤਰ੍ਹਾਂ ਅੱਜ ਕੱਲ੍ਹ ਦੇ ਨੌਜਵਾਨ ਔਰ ਕਿਸਾਨ ਆ ਇਸ ਧੰਦੇ ਨੂੰ ਅਪਣਾਉਣ, ਤੇ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਾਡੇ ਇੱਥੇ ਇੱਕ ਕਿਲੋਮੀਟਰ 'ਤੇ ਪਿੰਡ ਚਾੜਕੇ ਪਿੰਡ ਆ ਜੀ, ਉੱਥੇ ਮੇਰੇ ਬ੍ਰਦਰ ਆ, ਭੰਗੂ ਬ੍ਰਦਰ ਆ ਜੀ, ਉਹ ਉਹ ਕੁਦਰਤੀ ਖੇਤੀ ਕਰਦੇ ਆ ਜੀ, ਬਿਲਕੁਲ ਕੋਈ ਰੇਹ ਸਪਰੇਅ ਨਹੀਂ ਵਰਤਦੇ। ਉਹਨਾਂ ਦੇ ਸਲਾਹ ਦੇ ਨਾਲ ਮੈਂ ਇਹ ਜਿਹੜਾ ਵੇਲਣਾ ਲਾਇਆ ਸੀਗਾ ਜੀ, ਅਤੇ ਉਹਨਾਂ ਨੇ ਮੈਨੂੰ ਹਰ ਤਰੀਕੇ ਦੇ ਨਾਲ ਵਧੀਆ ਤਰੀਕੇ ਨਾਲ ਗਾਈਡ ਕੀਤਾ, ਵਧੀਆ ਉਹਨਾਂ ਨੇ ਹਰ ਇੱਕ ਸਲਾਹ ਦਿੱਤੀ ਜੀ। ਅਤੇ ਉਹਨਾਂ ਨੇ ਜਿੱਦਾਂ ਇਹੀ ਮੈਨੂੰ ਸਿੱਖਿਆ ਦਿੱਤੀ ਸੀ ਵੀ ਕੋਈ ਕੈਮੀਕਲ ਨਹੀਂ ਵਰਤਣਾ, ਕੋਈ ਵਿੱਚ ਮਿਲਾਵਟ ਨਹੀਂ ਕਰਨੀ, ਅਤੇ ਆਪਾਂ ਜੇ ਕੋਈ ਹੁਣ ਵੀ ਲੋੜ ਪੈਂਦੀ ਸਲਾਹ ਦੀ ਜਾਂ ਕੁਛ ਕਰਨ ਦੀ, ਆਪਾਂ ਅੱਜ ਵੀ ਉਹਨਾਂ ਤੋਂ ਲੈ ਕੇ ਆਉਂਦੇ ਹਾਂ। ਅਤੇ ਮੇਰੇ ਵੀਰ ਨੇ ਜੇ ਕਿਸੇ ਨੇ ਵੀ ਇਹ ਕਾਰੋਬਾਰ ਕਰਨਾ ਹੋਵੇ, ਮਿੱਲਾਂ ਦੇ ਵਿੱਚ ਰੁਲਣ ਨਾਲੋਂ, ਪੇਮੈਂਟਾਂ ਫਸਣ ਨਾਲੋਂ ਆਪਣਾ ਇਹ ਕਾਰੋਬਾਰ ਕਰਨ, ਬਹੁਤ ਲਾਹੇਵੰਦ ਧੰਦਾ ਹੈ ਜੀ।
ਇਹ ਸਨ ਕਿਸਾਨ ਨੌਜਵਾਨ ਜਿਨ੍ਹਾਂ ਨੇ ਕਿ ਦੱਸਿਆ ਕਿ ਜਿਹੜਾ ਇਹ ਗੁੜ ਦਾ ਧੰਦਾ ਆ, ਜਿਹੜਾ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਜਿਹੜਾ ਕਿ ਲੋਕਾਂ ਨੂੰ ਧੰਦਾ ਜਿਹੜਾ ਕਿਸੇ ਤਰ੍ਹਾਂ ਦਾ ਵੀ ਜਿਹੜਾ ਅਪਣਾਉਣਾ ਚਾਹੀਦਾ ਆ, ਤੇ ਇਸ ਧੰਦੇ ਦੇ ਨਾਲ ਜਿਹੜਾ ਕਾਫੀ ਜਿਹੜਾ ਆ ਲਾਭ, ਜਿਹੜਾ ਅੱਜ ਕੱਲ੍ਹ ਦੇ ਨੌਜਵਾਨ ਵਿਹਲੇ ਘੁੰਮਦੇ ਆ ਜਾਂ ਜਿਨ੍ਹਾਂ ਨੂੰ ਕੋਈ ਕਾਰੋਬਾਰ ਕੰਮ ਨਹੀਂ ਮਿਲਦਾ ਹੈਗਾ, ਤੋਂ ਇਹ ਕੋਈ ਵੀ ਜਿਹੜਾ ਆ ਕਾਰੋਬਾਰ ਕਰਕੇ ਤੇ ਆਪਣਾ ਜਿਹੜਾ ਆ ਮੁਨਾਫਾ ਜਿਹੜਾ ਕਮਾ ਸਕਦੇ ਆ ਔਰ ਆਪਣੇ ਪਰਿਵਾਰ ਦਾ ਜਿਹੜਾ ਪੇਟ ਪਾਲ ਸਕਦੇ।